ਪਹਿਲਾਂ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਗੁਰਦੁਆਰਾ ਤਪ ਸਥਾਨ ਬੀਬੀ ਮੁਮਤਾਜਗੜ੍ਹ ਸਾਹਿਬ ਵਿਖੇ ਪਹੁੰਚੇ ਹਾਂ, ਜਿੱਥੇ ਪਿਛਲੇ ਸਾਲ ਮੌਨਸੂਨ ਵੇਲੇ ਜੋ ਕਿ ਬਿਲਡਿੰਗ ਦੀ ਇਮਾਰਤ ਦੇ ਆਲੇ ਦੁਆਲੇ ਖਾਰ ਪੈ ਗਈ ਸੀ। ਜਿਹੜਾ ਕਿਲੋ 1.5 ਕਿਲੋਮੀਟਰ ਦਾ ਰਸਤਾ ਹੈ, ਉਹ ਸਾਰਾ ਜਿਹੜਾ ਵਿੱਚ ਵਿਚਾਲੇ ਜਿਹੜੇ ਸਾਈਡਾਂ ਦੇ ਕਿਨਾਰੇ ਹੁੰਦੇ ਨੇ ਸੜਕ ਦੇ, ਉਹ ਧੱਸ ਗਏ ਸੀ। ਇਹ ਤਾਂ ਮਿੱਟੀ ਪਾ ਕੇ ਟੈਂਪਰੇਰੀ ਜਿਹੜਾ ਕੰਮ ਕੀਤਾ ਗਿਆ ਸੀਗਾ। ਤਾਂ ਉਸ ਤੋਂ ਬਾਅਦ ਇਸ ਸਾਲ 2024 ਹੈ ਤੇ ਮੌਨਸੂਨ ਤੋਂ ਪਹਿਲਾਂ ਬਾਬਾ ਜੀ ਵੱਲੋਂ ਜਿਹੜੀ ਕਾਰ ਸੇਵਾ ਉਹ ਸ਼ੁਰੂ ਕੀਤੀ ਗਈ ਹੈ ਰਾਸਤੇ ਦੀ, ਕਿਉਂਕਿ ਰਾਸਤੇ ਨੂੰ ਪਿਛਲੇ ਸਾਲ ਮੈਂ ਦੱਸਿਆ ਵੀ ਮਿੱਟੀ ਪਾ ਕੇ ਕੱਚਾ ਤਾਂ ਕੀਤਾ ਗਿਆ ਸੀ, ਬਸ ਉਹਨੂੰ ਹੁਣ ਪੱਕਾ ਕਰਨ ਲਈ ਜਿਹੜੀ ਕਾਰ ਸੇਵਾ ਉਹ ਸ਼ੁਰੂ ਹੋ ਗਈ ਹੈ। ਸਾਡੇ ਨਾਲ
ਪਿਛਲੇ ਸਾਲ ਜਿਹੜੀ ਮੌਨਸੂਨ ਦੇ ਵਿੱਚ ਖਾਰਾਂ ਪਈਆਂ ਦਰਬਾਰ ਸਾਹਿਬ ਦੇ ਆਲੇ ਦੁਆਲੇ, ਉਹਦੇ ਵਿੱਚ ਸੰਗਤ ਨੇ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਉਸ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਧ ਸੰਗਤ ਜੀ ਦਾ, ਇਲਾਕੇ ਦੀ ਸਾਧ ਸੰਗਤ ਜੀ ਦਾ। ਤੇ ਹੁਣ ਜਿਹੜੀ ਸੇਵਾ ਉਹ ਆਪਾਂ ਰਸਤੇ ਦੀ ਸ਼ੁਰੂ ਕੀਤੀ ਹੈ ਜੀ, ਜੋ ਕਿ ਥੱਲਿਓਂ ਗੇਟ ਤੋਂ ਲੈ ਕੇ ਉੱਤੇ ਦਰਬਾਰ ਸਾਹਿਬ ਤੱਕ ਨੂੰ ਰਸਤਾ ਆਉਂਦਾ ਹੈ। ਉਹਦੀਆਂ ਸਾਈਡਾਂ ਮੌਨਸੂਨ ਤੋਂ ਪਹਿਲਾਂ ਜਿਹੜੀਆਂ ਕਿ ਅਸੀਂ ਉਹਨਾਂ ਨੂੰ ਕਿਹਾ ਵੀ ਸਾਂਭ ਸੰਭਾਲ ਕੀਤੀ ਜਾਵੇ। ਜੋ ਪਿਛਲੇ ਸਾਲ ਹੜ੍ਹ ਗਈਆਂ ਸੀ, ਉਹਨਾਂ ਨੂੰ ਮਿੱਟੀ ਲਾ ਕੇ ਥੋੜ੍ਹਾ ਸਾਂਭਿਆ ਗਿਆ ਸੀਗਾ, ਵੀ ਉਹਨਾਂ ਨੂੰ ਹੁਣ ਅਸੀਂ ਪੱਕੇ ਤੌਰ ਤੇ ਹੀ ਸਾਂਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਉਹਦੇ 'ਚ ਸ਼੍ਰੋਮਣੀ ਰਤਨ, ਸ਼੍ਰੋਮਣੀ ਸੇਵਾ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਦੀ ਦੇਖ ਰੇਖ ਹੇਠ ਬਾਬਾ ਗੁਰਪ੍ਰੀਤ ਸਿੰਘ ਜੀ, ਜੋ ਕਿ ਇਸ ਸਥਾਨ ਦੇ ਮੁੱਖ ਸੇਵਾਦਾਰ ਨੇ, ਉਹਨਾਂ ਦੀ ਦੇਖ ਰੇਖ ਹੇਠ ਉਹ ਸੇਵਾ ਕਰਵਾ ਰਹੇ ਨੇ। ਤੇ ਸੰਗਤ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਸੇਵਾ ਦੇ ਵਿੱਚ ਆਪਣਾ ਦਸਵੰਧ ਕੱਢ ਕੇ ਵੱਧ ਤੋਂ ਵੱਧ ਸਹਿਯੋਗ ਕਰਕੇ ਮਾਤਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤਾਂ ਆਪਣਾ ਜੀਵਨ ਸਫਲ ਕਰੋ ਜੀ। ਜੀ ਸੰਗਤ ਦੇ ਸਹਿਯੋਗ ਨਾਲ ਉਹਨੂੰ ਸਾਈਡਾਂ ਪੱਕੀਆਂ ਤੌਰ ਤੇ ਹੀ, ਮਤਲਬ ਸੀਮਟ ਰੇਤਾ ਬਜਰੀ ਪਾ ਕੇ ਉਹਨੂੰ ਪੱਕੇ ਤੌਰ ਤੇ ਪੱਕਾ ਕਰ ਦਿੱਤਾ ਜਾਏਗਾ। ਵੀ ਜਿੱਥੇ ਜ਼ਿਆਦਾ ਖਾਰ ਪਈਆਂ ਸੀਗੀਆਂ, ਉੱਥੇ ਮਿੱਟੀ ਪਾ ਕੇ ਉਹਨੂੰ ਪਹਿਲਾਂ ਰੋੜੀ ਪਾ ਕੇ ਪਹਿਲਾਂ ਬਰਾਬਰ ਕਰਾਂਗੇ। ਉਸ ਤੋਂ ਬਾਅਦ ਉਹਨੂੰ ਪੱਕਾ ਤੌਰ ਤੇ ਸੀਮਟ ਰੇਤਾ ਪਾ ਕੇ ਤੇ ਉਹਨੂੰ ਪੱਕੇ ਤੌਰ ਤੇ ਕਰ
ਕਿਉਂਕਿ ਸੰਗਤਾਂ ਆਉਂਦੀ ਹੈ, ਸੰਗਤਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਇੱਥੇ।
ਹਾਂਜੀ, ਸੰਗਤ ਜਿਸ ਤਰ੍ਹਾਂ ਦੀ ਨੀਚੇ ਉਹਦੇ ਉੱਪਰ ਆਉਂਦੀ ਹੈ ਤੇ ਵੀ ਉਹਨਾਂ ਰਸਤੇ ਦੇ ਵਿੱਚ ਗੱਡੀਆਂ ਵੀ ਆਉਂਦੀਆਂ, ਮੋਟਰਸਾਈਕਲ, ਸਕੂਟਰ, ਸਾਈਕਲਾਂ ਤੇ ਵੀ ਆਉਂਦੀ ਸੰਗਤ, ਵੀ ਪੈਦਲ ਵੀ ਆਉਂਦੀ ਹੈ, ਵੀ ਉਹਦੇ ਲਈ ਕਿਸੇ ਸੰਗਤ ਨੂੰ ਕੋਈ ਅਣਸੁਖਾਵ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ ਤੇ ਵੀ ਉਹ ਇਸ ਲਈ ਰਸਤੇ ਦੀ ਸਾਂਭ ਸੰਭਾਲ ਕੀਤੀ ਜਾਵੇ।
ਦੇਖ ਸਕਦੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਹਿਲਾਂ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਗੁਰਦੁਆਰਾ ਤਪ ਸਥਾਨ ਬੀਬੀ ਮੁਮਤਾਜਗੜ੍ਹ ਸਾਹਿਬ ਵਿਖੇ ਪਹੁੰਚੇ ਹਾਂ, ਜਿੱਥੇ ਪਿਛਲੇ ਸਾਲ ਮੌਨਸੂਨ ਵੇਲੇ ਜੋ ਕਿ ਬਿਲਡਿੰਗ ਦੀ ਇਮਾਰਤ ਦੇ ਆਲੇ ਦੁਆਲੇ ਖਾਰ ਪੈ ਗਈ ਸੀ। ਜਿਹੜਾ ਕਿਲੋ 1.5 ਕਿਲੋਮੀਟਰ ਦਾ ਰਸਤਾ ਹੈ, ਉਹ ਸਾਰਾ ਜਿਹੜਾ ਵਿੱਚ ਵਿਚਾਲੇ ਜਿਹੜੇ ਸਾਈਡਾਂ ਦੇ ਕਿਨਾਰੇ ਹੁੰਦੇ ਨੇ ਸੜਕ ਦੇ, ਉਹ ਧੱਸ ਗਏ ਸੀ। ਇਹ ਤਾਂ ਮਿੱਟੀ ਪਾ ਕੇ ਟੈਂਪਰੇਰੀ ਜਿਹੜਾ ਕੰਮ ਕੀਤਾ ਗਿਆ ਸੀਗਾ। ਤਾਂ ਉਸ ਤੋਂ ਬਾਅਦ ਇਸ ਸਾਲ 2024 ਹੈ ਤੇ ਮੌਨਸੂਨ ਤੋਂ ਪਹਿਲਾਂ ਬਾਬਾ ਜੀ ਵੱਲੋਂ ਜਿਹੜੀ ਕਾਰ ਸੇਵਾ ਉਹ ਸ਼ੁਰੂ ਕੀਤੀ ਗਈ ਹੈ ਰਾਸਤੇ ਦੀ, ਕਿਉਂਕਿ ਰਾਸਤੇ ਨੂੰ ਪਿਛਲੇ ਸਾਲ ਮੈਂ ਦੱਸਿਆ ਵੀ ਮਿੱਟੀ ਪਾ ਕੇ ਕੱਚਾ ਤਾਂ ਕੀਤਾ ਗਿਆ ਸੀ, ਬਸ ਉਹਨੂੰ ਹੁਣ ਪੱਕਾ ਕਰਨ ਲਈ ਜਿਹੜੀ ਕਾਰ ਸੇਵਾ ਉਹ ਸ਼ੁਰੂ ਹੋ ਗਈ ਹੈ। ਸਾਡੇ ਨਾਲ ਬਾਬਾ ਭੁਪਿੰਦਰ ਸਿੰਘ ਜੀ ਨੇ, ਵਿਸਥਾਰ ਵਿੱਚ ਦੱਸਣਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਹੁਣ ਜਿਹੜੀ ਕਾਰ ਸੇਵਾ ਰਾਸਤੇ ਦੀ ਦੁਬਾਰਾ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਪਹਿਲਾਂ ਤਾਂ ਸੰਗਤ ਨੇ ਬੜਾ ਸਹਿਯੋਗ ਦਿੱਤਾ, ਬਿਲਡਿੰਗ ਦੇ ਆਲੇ ਦੁਆਲੇ ਜਿਹੜੀ ਇਮਾਰਤ ਆ ਉਹਨੂੰ ਸਾਂਭਿਆ ਗਿਆ ਸੀਗਾ, ਹੁਣ ਰਾਸਤੇ ਦੀ ਕਾਰ ਸੇਵਾ ਸ਼ੁਰੂ ਕੀਤੀ ਗਈ।
ਹਾਂਜੀ ਜੀ, ਹੁਣ ਤਾਂ ਰਸਤੇ 'ਚ ਪਹਿਲਾਂ ਤਾਂ ਜਿਹੜੀ ਪਿਛਲੇ ਸਾਲ ਜਿਹੜੀ ਮੌਨਸੂਨ ਦੇ ਵਿੱਚ ਖਾਰਾਂ ਪਈਆਂ ਦਰਬਾਰ ਸਾਹਿਬ ਦੇ ਆਲੇ ਦੁਆਲੇ, ਉਹਦੇ ਵਿੱਚ ਸੰਗਤ ਨੇ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਉਸ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਧ ਸੰਗਤ ਜੀ ਦਾ, ਇਲਾਕੇ ਦੀ ਸਾਧ ਸੰਗਤ ਜੀ ਦਾ। ਤੇ ਹੁਣ ਜਿਹੜੀ ਸੇਵਾ ਉਹ ਆਪਾਂ ਰਸਤੇ ਦੀ ਸ਼ੁਰੂ ਕੀਤੀ ਹੈ ਜੀ, ਜੋ ਕਿ ਥੱਲਿਓਂ ਗੇਟ ਤੋਂ ਲੈ ਕੇ ਉੱਤੇ ਦਰਬਾਰ ਸਾਹਿਬ ਤੱਕ ਨੂੰ ਰਸਤਾ ਆਉਂਦਾ ਹੈ। ਉਹਦੀਆਂ ਸਾਈਡਾਂ ਮੌਨਸੂਨ ਤੋਂ ਪਹਿਲਾਂ ਜਿਹੜੀਆਂ ਕਿ ਅਸੀਂ ਉਹਨਾਂ ਨੂੰ ਕਿਹਾ ਵੀ ਸਾਂਭ ਸੰਭਾਲ ਕੀਤੀ ਜਾਵੇ। ਜੋ ਪਿਛਲੇ ਸਾਲ ਹੜ੍ਹ ਗਈਆਂ ਸੀ, ਉਹਨਾਂ ਨੂੰ ਮਿੱਟੀ ਲਾ ਕੇ ਥੋੜ੍ਹਾ ਸਾਂਭਿਆ ਗਿਆ ਸੀਗਾ, ਵੀ ਉਹਨਾਂ ਨੂੰ ਹੁਣ ਅਸੀਂ ਪੱਕੇ ਤੌਰ ਤੇ ਹੀ ਸਾਂਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਉਹਦੇ 'ਚ ਸ਼੍ਰੋਮਣੀ ਰਤਨ, ਸ਼੍ਰੋਮਣੀ ਸੇਵਾ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਦੀ ਦੇਖ ਰੇਖ ਹੇਠ, ਬਾਬਾ ਗੁਰਪ੍ਰੀਤ ਸਿੰਘ ਜੀ ਜੋ ਕਿ ਇਸ ਸਥਾਨ ਦੇ ਮੁੱਖ ਸੇਵਾਦਾਰ ਨੇ, ਉਹਨਾਂ ਦੀ ਦੇਖ ਰੇਖ ਹੇਠ ਉਹ ਸੇਵਾ ਕਰਵਾ ਰਹੇ ਨੇ। ਤੇ ਸੰਗਤ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਸੇਵਾ ਦੇ ਵਿੱਚ ਆਪਣਾ ਦਸਵੰਧ ਕੱਢ ਕੇ ਵੱਧ ਤੋਂ ਵੱਧ ਸਹਿਯੋਗ ਕਰਕੇ ਮਾਤਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤਾਂ ਆਪਣਾ ਜੀਵਨ ਸਫਲ ਕਰੋ ਜੀ।
ਤੇ ਬਾਬਾ ਜੀ, ਜਿਹੜਾ ਸੜਕ ਹੈ ਕਿਲੋ 1.5 ਕਿਲੋਮੀਟਰ ਦੀ ਸੜਕ ਹੈ, ਮਤਲਬ ਕਿ ਕਿਤੇ ਕਿਤੇ ਖਾਰ ਪੈਣੀ ਸ਼ੁਰੂ ਹੋ ਚੁੱਕੀ ਹੈ। ਹੁਣ ਮਤਲਬ ਕਿ ਸੀਮਿੰਟ ਪਾ ਕੇ ਉਹਨੂੰ ਪੱਕਾ ਕੀਤਾ ਜਾਊਗਾ ਸਹਿਯੋਗ ਨਾਲ?
ਹਾਂਜੀ, ਸੰਗਤ ਦੇ ਸਹਿਯੋਗ ਨਾਲ ਉਹਨੂੰ ਸਾਈਡਾਂ ਪੱਕੀਆਂ ਤੌਰ ਤੇ ਹੀ, ਮਤਲਬ ਸੀਮੈਂਟ ਰੇਤਾ ਬਜਰੀ ਪਾ ਕੇ ਉਹਨੂੰ ਪੱਕੇ ਤੌਰ ਤੇ ਪੱਕਾ ਕਰ ਦਿੱਤਾ ਜਾਏਗਾ। ਵੀ ਜਿੱਥੇ ਜ਼ਿਆਦਾ ਖਾਰ ਪਈਆਂ ਸੀਗੀਆਂ, ਉੱਥੇ ਮਿੱਟੀ ਪਾ ਕੇ ਉਹਨੂੰ ਪਹਿਲਾਂ ਰੋੜੀ ਪਾ ਕੇ ਪਹਿਲਾਂ ਬਰਾਬਰ ਕਰਾਂਗੇ। ਉਸ ਤੋਂ ਬਾਅਦ ਉਹਨੂੰ ਪੱਕਾ ਤੌਰ ਤੇ ਸੀਮੈਂਟ ਰੇਤਾ ਪਾ ਕੇ ਤੇ ਉਹਨੂੰ ਪੱਕੇ ਤੌਰ ਤੇ ਕਰ
ਕਿਉਂਕਿ ਸੰਗਤਾਂ ਆਉਂਦੀ ਹੈ, ਸੰਗਤਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਇੱਥੇ।
ਹਾਂਜੀ, ਸੰਗਤ ਜਿਸ ਤਰ੍ਹਾਂ ਦੀ ਨੀਚੇ ਉਹਦੇ ਉੱਪਰ ਆਉਂਦੀ ਹੈ ਤੇ ਵੀ ਉਹਨਾਂ ਰਸਤੇ ਦੇ ਵਿੱਚ ਗੱਡੀਆਂ ਵੀ ਆਉਂਦੀਆਂ, ਮੋਟਰਸਾਈਕਲ, ਸਕੂਟਰ, ਸਾਈਕਲਾਂ ਤੇ ਵੀ ਆਉਂਦੀ ਸੰਗਤ, ਵੀ ਪੈਦਲ ਵੀ ਆਉਂਦੀ ਹੈ, ਵੀ ਉਹਦੇ ਲਈ ਕਿਸੇ ਸੰਗਤ ਨੂੰ ਕੋਈ ਅਣਸੁਖਾਵਾਂ ਨਾ ਹੋਵੇ ਤਾਂ ਉਹਦੇ ਕਰਕੇ ਮਤਲਬ ਰਸਤੇ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ, ਤੇ ਵੀ ਉਹ ਇਸ ਲਈ ਰਸਤੇ ਦੀ ਸਾਂਭ ਸੰਭਾਲ ਕੀਤੀ ਜਾਵੇ।
ਸੋ ਦੇਖ ਸਕਦੇ ਹੋ ਸੰਗਤ ਜੀ, ਇਹ ਤਪ ਸਥਾਨ ਗੁਰਦੁਆਰਾ ਬੀਬੀ ਮੁਮਤਾਜਗੜ੍ਹ ਸਾਹਿਬ ਹੈ, ਸਾਹਮਣੇ ਦਰਬਾਰ ਸਾਹਿਬ ਹੈ। ਪਿੱਛੇ ਜਿਹੇ ਸੰਗਤ ਦੇ ਸਹਿਯੋਗ ਨਾਲ ਸਾਂਭ ਸੰਭਾਲ ਆਲੇ ਦੁਆਲੇ ਦਰਬਾਰ ਸਾਹਿਬ ਦੀ ਕੀਤੀ ਗਈ ਸੀ, ਜਿਹੜੀ ਖਾਰ ਪਈ ਸੀ, ਤਾਂ ਉਸ ਤੋਂ ਬਾਅਦ ਹੁਣ ਸੜਕ ਦੀ ਜਿਹੜੀ ਕਾਰ ਸੇਵਾ ਸ਼ੁਰੂ ਹੋ ਚੁੱਕੀ ਹੈ। ਕਿਲੋ 1.5 ਕਿਲੋਮੀਟਰ ਦਾ ਇਹ ਸਾਰਾ ਇਹ ਰਸਤਾ ਹੈ, ਤਾਂ ਉਸ ਨੂੰ ਲੈ ਕੇ ਜਿਹੜੀਆਂ ਸੜਕ ਦਬਣੀ ਧਸਣੀ ਸ਼ੁਰੂ ਹੋ ਚੁੱਕੀ ਹੈ, ਤਾਂ ਉਸ ਜਿਹੜੇ ਕਿਨਾਰੇ ਨੇ, ਕਿਨਾਰਿਆਂ ਨੂੰ ਪਹਿਲਾਂ ਤਾਂ ਪਿਛਲੇ ਸਾਲ ਮਿੱਟੀ ਪਾ ਕੇ ਰੋਕਿਆ ਗਿਆ ਸੀ ਵੀ ਜਿਹੜੀ ਖਾਰ ਅੱਗੇ ਨਾ ਵਧੇ, ਤਾਂ ਹੁਣ ਪੱਕਾ ਕਰਨ ਦੇ ਜਿਹੜੇ ਸਹਿਯੋਗ ਨੇ ਉਹ ਕੀਤੇ ਜਾਂਦੇ ਨੇ। ਤੇ ਬਾਬਾ ਭੁਪਿੰਦਰ ਸਿੰਘ ਜੀ ਵੱਲੋਂ ਤੇ ਬਾਬਾ ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਗੁਰਪ੍ਰੀਤ ਸਿੰਘ ਜੀ ਵੱਲੋਂ ਲਗਾਤਾਰ ਜਿਹੜੀ ਬੇਨਤੀ ਕੀਤੀ ਜਾ ਰਹੀ ਹੈ ਸੰਗਤ ਨੂੰ ਵੀ ਵੱਧ ਚੜ੍ਹ ਕੇ ਜਿਹੜਾ ਦਸਵੰਧ ਹੈ ਉਹ ਕੱਢ ਕੇ ਇੱਥੇ ਪਾਇਆ ਜਾਵੇ, ਤਾਂ ਜਿਹੜਾ